ਲੋੜ ਨਾਲੋਂ ਵੱਧ ਇੱਜ਼ਤ ਦੇਣੀ ਵੀ ਬਣ ਸਕਦੀ ਹੈ ਸੰਬੰਧ ਵਿਗੜਨ ਦਾ ਕਾਰਨ, ਬਣ ਜਾਂਦੀ ਹੈ, ਬਣ ਸਕਦੀ ਨਹੀਂ, ਬਣ ਜਾਂਦੀ ਹੈ ਅਕਸਰ। ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਦਾ ਜਿਹੜਾ ਅਸੀਂ ਵਿਸ਼ਾ ਚੁਣਿਆ ਨਾ, ਉਹ ਅਸਲ ਦੇ ਵਿੱਚ ਤੁਹਾਡੇ ਦਿਮਾਗ ਦੇ ਵਿੱਚ ਵੀ ਚੱਲਦਾ ਹੋਊਗਾ ਤੇ ਤੁਹਾਡੇ ਨਾਲ ਵਾਪਰੀ ਵੀ ਇਹ ਗੱਲ ਜ਼ਰੂਰ ਹੋਊਗੀ, ਕਿਉਂਕਿ Life Tips ਹੈ। Life Tips ਦਾ ਮਤਲਬ ਹੈ ਕਿ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਘਟਨਾ ਘਟੀ ਹੁੰਦੀ ਹੈ, ਨੋਟ ਕੀਤੀ ਹੁੰਦੀ ਹੈ, ਪਰ ਅਸੀਂ ਉਹਨਾਂ ਤੋਂ ਦੁਬਾਰਾ ਅੱਗੇ ਸੋਚ ਕੇ ਨਹੀਂ ਚੱਲਦੇ। ਕਈ ਵਾਰ ਨਾ ਤੁਸੀਂ ਆਪਣੀ ਜ਼ਿੰਦਗੀ 'ਚ ਨੋਟ ਕੀਤਾ ਹੋਣਾ ਕਿ ਤੁਹਾਨੂੰ ਲੱਗਦਾ ਕਿ ਉਸ ਬੰਦੇ ਨਾਲ ਮੇਰੇ ਸੰਬੰਧ ਵਿਗੜ ਗਏ, ਉਹਦੇ ਨਾਲ ਵਿਗੜ ਗਏ, ਉਹਦੇ ਨਾਲ ਵਿਗੜ ਗਏ। ਜਦੋਂ ਤੁਸੀਂ ਤਿੰਨ ਚਾਰ ਵਾਰ ਸੰਬੰਧ ਵਿਗੜਨ ਤੋਂ ਬਾਅਦ ਸੋਚਦੇ ਹੋ ਕਿ ਕਾਰਨ ਕੀ ਹੈ, ਫਿਰ ਆਪਾਂ ਜੜ ਫੜਦੇ ਹਾਂ ਉਹਦੀ, ਤੇ ਜੜ ਦੇ ਵਿੱਚ ਤੁਸੀਂ ਦੇਖੋਗੇ ਕਿ ਜ਼ਿਆਦਾਤਰ ਸੰਬੰਧ, ਜ਼ਿਆਦਾਤਰ, ਮੈਂ ਜ਼ਿਆਦਾ ਮਾਤਰਾ ਨਹੀਂ ਕਹਿੰਦਾ, ਬਹੁਤ ਸਾਰੇ, ਫਿਰ ਵੀ ਬਹੁਤ ਸਾਰੇ ਸੰਬੰਧ ਸਾਡੇ ਇਸ ਕਰਕੇ ਵਿਗੜੇ ਆ ਕਿ ਜਿੰਨੀ ਇੱਜ਼ਤ ਸਾਡੇ ਵੱਲੋਂ ਉਸ ਬੰਦੇ ਨੂੰ ਦੇਣੀ ਬਣਦੀ ਸੀ ਨਾ, ਅਸੀਂ ਉਹ ਤੋਂ ਕਿਤੇ ਜ਼ਿਆਦਾ ਵੱਧ ਦੇਈ ਗਏ। ਇਸ ਕਰਕੇ ਸਾਡੇ ਉਹਦੇ ਨਾਲ ਸੰਬੰਧ ਵਿਗੜ ਗਏ। ਤੇ ਇਹਨੂੰ ਆਪਾਂ ਜੋੜਾਂਗੇ ਕਾਹਦੇ ਨਾਲ? ਜੋੜਾਂਗੇ ਇਹਨੂੰ ਇਸ ਚੀਜ਼ ਦੇ ਨਾਲ ਕਿ ਚਾਟੀ ਵਾਲੀ ਲੱਸੀ ਦੇ ਵਿੱਚ ਨਾ ਅਗਰ ਦੇਸੀ ਘਿਓ ਪਾ ਕੇ ਰੱਖੋਗੇ ਨਾ, ਤਾਂ ਉਹ ਜ਼ਿਆਦਾ ਦੇਰ ਨਹੀਂ ਚੱਲਦਾ। ਦੇਸੀ ਘਿਓ ਨੂੰ ਵਰਤਣ ਲਈ, ਉਹਨੂੰ ਰੱਖਣ ਲਈ, ਸੰਭਾਲਣ ਲਈ ਅਲੱਗ ਬਰਤਨ ਦੀ ਲੋੜ ਹੁੰਦੀ ਹੈ। ਅਗਰ ਚਾਟੀ ਲੱਸੀ ਵਾਲੀ ਹੈ ਤਾਂ ਉਹਦੇ ਵਿੱਚ ਲੱਸੀ ਹੀ ਰੱਖੋ। ਕਹਿਣ ਦਾ ਮਤਲਬ ਇਹ ਵੀ ਜਿਹੜਾ ਤੁਹਾਡਾ ਕੋਈ ਦੋਸਤ, ਮਿੱਤਰ, ਸਕੇ ਸੰਬੰਧੀ ਕੋਈ ਵੀ ਲਗਾ ਲਓ, ਅਗਰ ਉਹਨੂੰ ਉਨੀ ਕੁ ਇੱਜ਼ਤ ਦਿਓ ਜਿੰਨੀ ਕੁ ਉਹ ਤੁਹਾਨੂੰ ਲੱਗਦਾ ਕਿ ਇਹਦੇ ਯੋਗ ਹੈ। ਜਿੱਦਣ ਵੱਧ ਇੱਜ਼ਤ ਦਿਓਗੇ, ਤੁਹਾਡੇ ਸੰਬੰਧ ਸਮਝ ਲਓ ਵਿਗੜਨੇ ਸ਼ੁਰੂ ਹੋ ਗਏ, ਕਿਉਂਕਿ ਵੱਧ ਇੱਜ਼ਤ ਉਹਨੂੰ ਖੁਦ ਨੂੰ, ਹਰ ਬੰਦੇ ਨੂੰ ਨਾ ਆਪਣੀ ਯੋਗਤਾ ਦਾ ਪਤਾ ਹੁੰਦਾ ਕਿ ਮੈਂ ਕਿੰਨਾ ਕੁ ਯੋਗ ਹੈ, ਜਾਂ ਹਰ ਬੰਦੇ ਨੂੰ ਇਹ ਪਤਾ ਹੁੰਦਾ ਕਿ ਮੈਂ ਕਿੰਨੀ ਕੁ ਇੱਜ਼ਤ ਭਾਲਦਾ ਜਾਂ ਮੈਨੂੰ ਕਿੰਨੀ ਕੁ ਇੱਜ਼ਤ ਸਮਾਜ 'ਚ ਮਿਲ ਸਕਦੀ ਹੈ। ਜਦੋਂ ਤੁਸੀਂ ਉਹਦੀ ਲੋੜ ਤੋਂ ਵੱਧ ਇੱਜ਼ਤ ਉਸ ਬੰਦੇ ਨੂੰ ਦਿੰਦੇ ਹੋ, ਤਾਂ ਨੈਚੁਰਲੀ ਹੈ ਉਹ ਬੰਦਾ ਸੋਚੂਗਾ ਇਹ ਕਿ ਅਗਰ ਇਹ ਮੈਨੂੰ ਮੇਰੀ ਲੋੜ ਨਾਲੋਂ ਵੱਧ ਇੱਜ਼ਤ ਦੇ ਰਿਹਾ, ਤਾਂ ਇਹਦਾ ਮਤਲਬ ਇਹ ਹੈ ਕਿ ਇਹਨੂੰ ਮੇਰੀ ਬਹੁਤ ਜ਼ਿਆਦਾ ਲੋੜ ਹੈ। ਜਦੋਂ ਉਹਨੂੰ ਉਹ ਲੋੜ ਮਹਿਸੂਸ ਹੋਊਗੀ ਕਿ ਤੁਹਾਨੂੰ ਉਹਦੀ ਲੋੜ ਹੈ, ਤਾਂ ਉਹਦਾ ਐਟੀਟਿਊਡ ਤੁਹਾਡੇ ਪ੍ਰਤੀ ਹਲਕਾ ਹਲਕਾ ਬਦਲਣਾ ਸ਼ੁਰੂ ਹੋ ਜਾਣਾ। ਭਾਵੇਂ ਤੁਸੀਂ ਉਹਦੇ ਨਾਲੋਂ ਕਿੰਨੇ ਇੰਟੈਲੀਜੈਂਟ ਹੋ, ਭਾਵੇਂ ਤੁਸੀਂ ਉਹਦੇ ਨਾਲੋਂ ਫਾਈਨੈਂਸ਼ੀਅਲੀ ਸਟਰੋਂਗ ਹੋ, ਭਾਵੇਂ ਤੁਸੀਂ ਉਹਦੇ ਨਾਲੋਂ ਕਿੰਨੇ ਹੀ ਤਜਰਬੇਕਾਰ ਹੋ, ਪਰ ਉਹਨੇ ਕਿਉਂਕਿ ਤੁਸੀਂ ਉਹਨੂੰ ਉਹਦੀ ਲੋੜ ਨਾਲੋਂ ਵੱਧ ਇੱਜ਼ਤ ਦੇ ਚੁੱਕੇ ਹੋ, ਤਾਂ ਉਹਨੇ ਤੁਹਾਡੀ ਕਿਸੇ ਵੀ ਗੱਲ ਨੂੰ ਪ੍ਰੈਕਟੀਕਲੀ ਜਾਂ ਉਸ ਚੀਜ਼ ਨੂੰ ਵਿਵਹਾਰਕ ਤੌਰ ਤੇ ਨਹੀਂ ਲੈਣਾ। ਤਾਂ ਉਦੋਂ ਤੋਂ ਬਾਅਦ ਉਹਦੀ ਇੱਜ਼ਤ, ਉਹਦੇ ਮਨ ਦੇ ਵਿੱਚ ਤੁਹਾਡੀ ਇੱਜ਼ਤ ਘਟਣੀ ਸ਼ੁਰੂ ਹੋ ਜਾਣੀ ਹੈ। ਕਿਉਂ? ਕਿਉਂਕਿ ਉਹਨੇ ਇਹਨੂੰ ਇਸੇ ਤਰ੍ਹਾਂ ਨਾਲ ਲੈ ਲੈਣਾ ਕਿ ਤੁਹਾਡੀ ਜਿਹੜੀ ਲੋੜ ਹੈ, ਉਹ ਤੁਸੀਂ ਉਹਨੂੰ ਵੱਧ ਇੱਜ਼ਤ ਨੂੰ ਉਹ ਚਾਪਲੂਸੀ ਸਮਝਣ ਲੱਗ ਜਾਂਦਾ ਤੇ ਉਹਨੂੰ ਇਹ ਲੱਗਣ ਲੱਗ ਜਾਂਦਾ ਕਿ ਕਿਉਂਕਿ ਉਹ ਤੋਂ ਤੁਸੀਂ ਬਹੁਤ ਜ਼ਿਆਦਾ ਕੰਮ ਲੈਣੇ ਆ, ਜਾਂ ਉਹਨੇ ਤੁਹਾਡੇ ਕੰਮ ਆਉਣਾ ਜਾਂ ਉਹ ਤੁਹਾਡੇ ਕੰਮ ਆ ਰਿਹਾ।
ਤੇ ਫਿਰ ਉਸ ਤੋਂ ਬਾਅਦ ਜਿਹੜੀ ਹੈ ਉਹ ਜਦੋਂ ਫਰਕ ਪੈਂਦਾ ਹੈ, ਫਿਰ ਕਿਤੇ ਨਾ ਕਿਤੇ ਜਾ ਕੇ ਜਦੋਂ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਯੋਗਤਾ ਦੇ ਲੈਵਲ ਤੇ ਜਾਂ ਉਸ ਲੈਵਲ ਤੇ ਖਰਾ ਨਹੀਂ ਉਤਰ ਰਿਹਾ ਬੰਦਾ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਸੰਬੰਧਾਂ ਦਾ ਜਿਹੜਾ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਲਈ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਧਿਆਨ ਰੱਖਣਾ ਹੈ ਕਿ ਜਿਹੜੀ ਚੀਜ਼ ਦਾ ਬਰਤਨ ਹੈ, ਉਹਨੂੰ ਓਨਾ ਕੁ ਰੱਖਣਾ ਹੈ। ਚਾਟੀ ਦੇ ਵਿੱਚ ਅਗਰ ਲੱਸੀ ਰੱਖੀ ਜਾਂਦੀ ਹੈ ਤਾਂ ਲੱਸੀ ਹੀ ਰੱਖਣੀ ਹੈ, ਉਹਦੇ 'ਚ ਦੇਸੀ ਘੀ ਨਹੀਂ ਰੱਖਣਾ। ਦੇਸੀ ਘੀ ਵਾਲੇ ਬਰਤਨ ਦੇ ਵਿੱਚ ਲੱਸੀ ਨਹੀਂ ਰੱਖਣੀ। ਇਸ ਕਰਕੇ ਉਹਨੂੰ ਓਨੀ ਕੁ ਇੱਜ਼ਤ ਦਿਓ, ਕਿਸੇ ਵੀ ਬੰਦੇ ਨੂੰ ਓਨੀ ਕੁ ਇੱਜ਼ਤ ਦਿਓ ਜਿੰਨੀ ਕੁ ਦੇ ਉਹ ਯੋਗ ਹੈ। ਪਰ ਇਹਦੀ ਪਰਖ ਤੁਹਾਨੂੰ ਖੁਦ ਹੋਣੀ ਚਾਹੀਦੀ ਹੈ। ਇਹਦੇ ਲਈ ਆਪਾਂ ਨੇ ਕਿਸੇ ਨੂੰ ਪੁੱਛਣ ਨਹੀਂ ਜਾਣਾ ਕਿ ਫੋਨ ਕਰਕੇ ਤੁਸੀਂ ਪੁੱਛੋ ਕਿ ਭਾਈ ਸਾਹਿਬ, ਇਹ ਫਲਾਣੇ ਬੰਦੇ ਨੂੰ ਆਪਾਂ ਨੂੰ ਭਲਾ ਕਿੰਨੀ ਕੁ ਇੱਜ਼ਤ ਦੇਣੀ ਚਾਹੀਦੀ ਹੈ। ਕਿਸੇ ਨੂੰ ਕੁਝ ਨਹੀਂ ਪਤਾ ਹੋਊਗਾ, ਇਹ ਤੁਹਾਡੀ ਅੰਤਰਾਤਮਾ ਦੱਸੂਗੀ ਤੁਹਾਨੂੰ। ਜਦੋਂ ਵੀ ਤੁਹਾਨੂੰ ਕਿਸੇ ਬੰਦੇ ਦਾ ਐਟੀਟਿਊਡ ਤੁਹਾਡੇ ਪ੍ਰਤੀ ਬਦਲਦਾ ਨਜ਼ਰ ਆਉਂਦਾ ਨਾ, ਉੱਥੇ ਸਮਝ ਲਓ ਕਿ ਉਹਦੀ ਇੱਜ਼ਤ ਜਿੰਨੀ ਤੁਸੀਂ ਦੇਣੀ ਹੈ, ਉਹ ਘੜਾ ਭਰ ਚੁੱਕਿਆ ਹੈ। ਇਹ ਤੋਂ ਵੱਧ ਇੱਜ਼ਤ ਉਹ ਤੋਂ ਸਹਾਰ ਨਹੀਂ ਹੋਣੀ, ਬਾਕੀ ਡੁੱਲ੍ਹ ਜਾਣੀ ਹੈ। ਸੋ ਇਸ ਕਰਕੇ ਹਮੇਸ਼ਾ ਇਹ ਜ਼ਿੰਦਗੀ 'ਚ ਧਿਆਨ 'ਚ ਰੱਖਣੀ ਹੈ ਗੱਲ ਕਿ ਜਿੰਨੀ ਦੇਰ ਤੁਸੀਂ ਅਗਰ ਆਪਣੇ ਸੰਬੰਧਾਂ ਨੂੰ, ਮੈਂ ਪਹਿਲਾਂ ਵੀ ਕਈ ਵਾਰ ਉਹਨਾਂ 'ਚ ਕਈ ਵੀਡੀਓ ਦੇ ਵਿੱਚ ਇਹ ਕਹਿ ਚੁੱਕੇ ਹਾਂ ਕਿ ਅਗਰ ਇੱਕ ਰੇਤ ਹੁੰਦੀ ਹੈ ਨਾ ਰੇਤ, ਮੇਰਾ ਮਤਲਬ ਇਹ ਨਹੀਂ ਕਿ ਬੰਦਿਆਂ ਨੂੰ ਮੁੱਠੀ 'ਚ ਰੱਖਣਾ, ਇੱਕ ਸਿੰਪਲ ਉਦਾਹਰਨ ਹੈ। ਉਦਾਹਰਨ ਇਹ ਹੈ ਕਿ ਰੇਤ ਅਗਰ ਮੁੱਠੀ ਦੇ ਵਿੱਚ ਅੰਦਰ ਅੰਦਰ ਰੱਖਣੀ ਹੈ ਨਾ ਜੀ, ਤਾਂ ਤੁਸੀਂ ਉਹ 'ਤੇ ਹਲਕਾ ਹਲਕਾ ਪਾਣੀ ਮਾਰਦੇ ਰਹਿਣਾ ਹੁੰਦਾ ਹੈ। ਅਗਰ ਤੁਸੀਂ ਉਹ 'ਤੇ ਜ਼ਿਆਦਾ ਪਾਣੀ ਮਾਰੋਗੇ ਤਾਂ ਵੀ ਹੱਥ ਚੋਂ ਬਾਹਰ ਹੈ ਉਹ, ਤੇ ਅਗਰ ਤੁਸੀਂ ਉਹਨੂੰ ਸੁੱਕੀ ਛੱਡ ਦੋਗੇ, ਸੁੱਕ ਕੇ ਵੀ ਉਹਨੇ ਤੁਹਾਡੇ ਹੱਥ ਚੋਂ ਬਾਹਰ ਹੋ ਜਾਣਾ। ਕਹਿਣ ਦਾ ਮਤਲਬ ਹੈ ਵੀ ਜਿੰਨੇ ਪਾਣੀ ਦੀ ਲੋੜ ਹੈ, ਤੁਸੀਂ ਓਨਾ ਪਾਣੀ ਮਾਰੋਗੇ ਤਾਂ ਉਹ ਪਰਫੈਕਟਲੀ ਰਹੂਗਾ ਤੁਹਾਡੇ ਨਾਲ। ਇਸ ਕਰਕੇ ਜ਼ਿੰਦਗੀ ਦੇ ਵਿੱਚ ਵੀ ਜਿਹੜੇ ਵੀ ਬੰਦੇ ਤੁਹਾਡੇ ਕਿਸੇ ਵੀ ਰੂਪ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇੱਜ਼ਤ ਦੇ ਲੈਵਲ ਤੇ ਤਾਂ ਘੱਟੋ ਘੱਟ ਤੁਸੀਂ ਆਪ ਗੌਰ ਰੱਖਣੀ ਹੈ ਇਹ ਕਿ ਉਹਨਾਂ ਨੂੰ ਕਿੰਨੀ ਇੱਜ਼ਤ ਦਿੱਤੀ ਜਾਵੇ, ਤਾਂ ਕਿ ਉਹ ਪਰਫੈਕਟਲੀ ਸਾਰੀ ਜ਼ਿੰਦਗੀ ਤੁਹਾਡੇ ਨਾਲ ਕੱਟ ਜਾਣ ਤੇ ਤੁਹਾਡੇ ਸੰਬੰਧ ਖਰਾਬ ਨਾ ਹੋਣ। ਧੰਨਵਾਦ ਜੀ, ਸਤਿ ਸ੍ਰੀ ਅਕਾਲ।